ਹਾਂਜੀ, ਲਓ ਵੀ ਪੰਜਾਬੀਓ, ਕੁੜੀ ਤਾਂ ਉਹ ਕਹਿ ਗਈ ਕਿ ਸਾਡੀਆਂ ਗਲਤ ਫਹਿਮੀਆਂ ਸੀ ਭਾਈ, ਤੇ ਸਾਡੀਆਂ ਵੀਡੀਓ ਵੂਡੀਓ ਜਿਹੜੀਆਂ ਇੰਟਰਵਿਊਆਂ ਵਗੈਰਾ ਜੋ ਲਟਰਮ ਪਟਰਮ ਸਭ ਚੱਲਿਆ, ਉਹ ਭਾਈ ਤੁਸੀਂ ਸਾਫ਼ ਕਰ ਦਿਓ, ਮਿਟਾ ਦਿਓ, ਢਾਹ ਦਿਓ, ਡਿਲੀਟ ਕਰ ਦਿਓ ਤੇ ਸਾਡੀ ਸੁਲ੍ਹਾ ਹੋ ਗਈ। ਹੁਣ ਫਿਰ ਆਪਾਂ ਕੋਈ ਨਵਾਂ ਮੁੱਦਾ ਲੱਭਾਂਗੇ। ਪੰਜਾਬ ਵਾਲੇ ਲੋਕਾਂ ਨੂੰ ਮੁੱਦੇ ਚਾਹੀਦੇ ਆ, ਇਹੋ ਜਿਹੇ ਮੁੱਦੇ ਉਹ ਵੀ ਖਾਸ ਤੌਰ ਤੇ। ਹੁਣ ਕੋਈ ਨਵਾਂ ਮੁੱਦਾ ਲੱਭੋ, ਪੰਜਾਬ ਦੇ ਲੋਕਾਂ ਨੂੰ ਵੀ ਸਵਾਦ ਨਹੀਂ ਆਉਂਦਾ ਮੁੱਦਿਆਂ ਬਿਨਾਂ, ਇਹਨਾਂ ਬਿਨਾਂ। ਜਿਹੜੇ ਆ ਪੇਜਾਂ ਪੂਜਾਂ ਵਾਲੇ ਆ, ਇਹਨਾਂ ਨੇ ਆਪਣੇ ਪੇਜ ਚਲਾਉਣੇ ਆ, ਵਿਊ ਲੈਣੇ ਆ, ਉਹਨਾਂ ਦਾ ਵੀ ਕੰਮ ਰੁਕ ਜੇ ਗਿਆ ਯਾਰ। ਆਹ ਚੈਨਲ ਵਾਲੇ ਭੱਜੇ ਫਿਰਦੇ ਸੀਗੇ ਮਗਰ ਮੂਹਰੇ, ਇਹ ਵੀ ਵਿਚਾਰੇ ਹੁਣ ਨਿਰਾਸ਼ ਹੋਣਗੇ ਵੀ ਯਾਰ ਦੋ ਚਾਰ ਦਿਨ ਹਲੇ ਮੁੱਦਾ ਹੋਰ ਚੱਲਣਾ ਸੀਗਾ ਤੇ ਅਸੀਂ ਤਾਂ ਯਾਰ ਰੁਕ ਗਿਆ ਕੰਮ ਇਹ ਤਾਂ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਅਸੀਂ ਸਾਡੀ ਮਾਨਸਿਕਤਾ, ਸਾਡੀ ਸੋਚ, ਸਾਡਾ ਪੱਧਰ ਕਿੱਥੇ ਆ ਕੇ ਖੜ ਗਿਆ ਯਾਰ। ਅਸੀਂ ਕਦੇ ਕੁੱਲੜ ਪੀਜੇ ਵਾਲੇ ਆ ਜਾਂਦੇ ਆ, ਕਦੇ ਆ ਬੀਬੀ ਆ ਗਈ, ਟਰੈਕਟਰ ਵਾਲੀ ਆ ਗਈ, ਫਿਰ ਕੋਈ ਹੋਰ ਆ ਜਾਣਾ ਹੈ, ਫਿਰ ਉਹਦੇ ਮਗਰ ਹੋ ਜਾਓ, ਭਾਵੁਕ ਹੋ ਕੇ ਮਿੰਟ ਲਾਉਣੇ ਆ। ਮੈਂ ਕੱਲ੍ਹ ਹੀ ਕਹਿਤਾ ਸੀਗਾ ਇਹ ਗੱਲ, ਕੱਲ੍ਹ ਮੈਂ ਬੋਲਿਆ ਸੀ ਤੇਰੇ ਚੈਨਲ ਦੇ ਉੱਤੇ ਕਿ ਭਾਈ ਇਹ ਮਸਲੇ ਦੇ ਜਾਂਚ ਦਾ ਵਿਸ਼ਾ ਹੈ, ਪੜਤਾਲ ਦਾ ਵਿਸ਼ਾ ਹੈ ਮਸਲਾ, ਪਰ ਨਹੀਂ, ਤੂੰ ਕੁੜੀ ਦੇ ਉਲਟਾ, ਤੂੰ ਫਲਾਨਾ, ਤੂੰ ਢਮਕਾਨਾ, ਕੀ ਨਿਕਲਿਆ ਹੁਣ ਫਿਰ ਖੜ ਜਾਓ ਨਾਲ ਜਾ ਕੇ। ਸੋ ਇਹਨਾਂ ਗੱਲਾਂ 'ਚ ਕੱਖ ਨਾ ਨਿਕਲਿਆ ਤੇ ਨਾ ਨਿਕਲਣਾ। ਇਹ ਸਾਰੇ ਪਤਾ ਨਹੀਂ ਕੋਈ ਸਟੰਟ ਹੁੰਦਾ, ਪਤਾ ਨਹੀਂ ਕੀ ਹੁੰਦਾ, ਪਤਾ ਨਹੀਂ ਕੀ ਕਹਾਣੀਆਂ ਨੇ, ਕੋਈ ਪਤਾ ਨਹੀਂ ਲੱਗਦਾ। ਇੱਕ ਤਾਂ ਯਕਦਮ ਰਾਏ ਨਾ ਬਣਾਇਆ ਕਰੋ ਕਿਸੇ ਪ੍ਰਕਾਰ ਦੀ, ਯਕਦਮ ਰਾਏ ਬਣਾ ਲੈਂਦੇ ਆ, ਹਾਂ ਅਸੀਂ ਉਹਦੇ ਨਾਲ ਆ, ਅਸੀਂ ਇਹਦੇ ਨਾਲ ਆ, ਚੱਕ ਦਿਆਂਗੇ, ਦੱਬ ਦਿਆਂਗੇ, ਮਾਰ ਦਿਆਂਗੇ, ਵੱਢ ਦਿਆਂਗੇ, ਟੁੱਕ ਦਿਆਂਗੇ। ਰਾਏ ਨਾ ਬਣਾਇਆ ਕਰੋ, ਥੋੜ੍ਹਾ ਜਿਹਾ ਰੁਕ ਜਾਇਆ ਕਰੋ। ਬਹੁਤ ਗੱਲਾਂ ਨਿਕਲਣੀਆਂ ਹੁੰਦੀਆਂ ਵਿੱਚੋਂ, ਬੜੇ ਰਾਜ ਹੁੰਦੇ ਨੇ, ਬੜੇ ਪਰਦੇ ਹੁੰਦੇ ਨੇ, ਬੜਾ ਕੁਝ ਖੁੱਲ੍ਹਦਾ। ਸੋ ਆਈਏ ਫਿਰ ਆਪਾਂ ਮੁੱਦੇ ਤੇ। ਮਾੜੀ ਮੋਟੀ ਸ਼ਰਮ ਕਰਨੀ ਚਾਹੀਦੀ ਹੈ ਸਾਡੇ ਲਾਹਨਤੀ ਚੈਨਲਾਂ ਵਾਲਿਆਂ ਨੂੰ, ਕੌਲੀ ਚੱਟ ਮੀਡੀਏ ਨੂੰ, ਦਲਾਲਾਂ ਨੂੰ, ਕਿ ਕਿੱਡਾ ਵੱਡਾ ਘਾਣ ਹੋ ਰਿਹਾ ਪੰਜਾਬ ਦਾ। ਤੁਸੀਂ ਖਬਰ ਚਲਾਈ ਕੋਈ? ਕਿਸੇ ਚੈਨਲ ਨੇ, ਕਿਸੇ ਪੱਤਰਕਾਰ ਨੇ, ਕਿਸੇ ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਕਿਸੇ ਅਖਬਾਰ ਨੇ ਲਾਈ? ਜਿਉਂ ਚਾਰ ਦਿਨ ਹੋ ਗਏ ਲੱਗਿਆਂ, ਲੈ ਤੇਰੇ ਦੀ ਦੇ ਤੇਰੇ ਦੀ ਕੁੜੀ ਸਹੀ ਆ, ਮੁੰਡਾ ਸਹੀ ਆ, ਆਹ ਹੋ ਗਿਆ, ਉਹ ਹੋ ਗਿਆ, ਵੀਡੀਓ ਵਾਇਰਲ ਹੋ ਗਈ, ਕੁੜੀ ਸਾਹਮਣੇ ਆ ਗਈ, ਮੁੰਡਾ ਸਾਹਮਣੇ ਆ ਗਿਆ, ਮੁੰਡੇ ਦਾ ਬਾਪੂ ਸਾਹਮਣੇ ਆ ਗਿਆ। ਕੀ ਨਿਕਲਿਆ, ਕੀ ਕੱਢ ਲਿਆ?
ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਮੀਡੀਆ ਵਾਲਿਓ, ਪੰਜਾਬ ਨਾਲ ਖੜਨ ਦਾ ਮੌਕਾ ਬਾਈ ਤੁਹਾਡੀ ਆ ਆ ਤੁਸੀਂ ਇੱਧਰ ਤੁਰੇ ਫਿਰਦੇ ਹੋ, ਤੁਸੀਂ ਵੀ ਇੱਧਰ ਤੁਰੇ ਫਿਰਦੇ ਹੋ, ਤੁਹਾਨੂੰ ਤਾਂ ਤੋਰਿਆ ਹੋਇਆ ਜਾਣ ਕੇ ਕਿ ਲੋਕਾਂ ਨੂੰ ਵੀ ਇੱਧਰ ਲਾਈ ਫਿਰਦੇ ਆ। ਅਸਲ ਦੇ ਵਿੱਚ ਜਿਹੜੀ ਮੰਜੀ ਠੋਕ ਰਹੇ ਆ ਦਿੱਲੀ ਵਾਲੇ ਪੰਜਾਬ ਦੀ, ਮੰਜੀ ਪੀੜ੍ਹੀ ਸਭ ਕੁਝ ਠੋਕੀ ਤੁਰੇ ਜਾਂਦੇ ਆ। ਆ ਦਿੱਲੀ ਵਾਲੇ ਤੇ ਭਗਵੰਤ ਉਹਨਾਂ ਦਾ ਹੱਥ ਠੋਕਾ ਬਣ ਕੇ ਤੁਹਾਨੂੰ ਠੋਕੂ ਲਾਈ ਤੁਰਿਆ ਜਾਂਦਾ। ਐਡਾ ਵੱਡਾ ਨੁਕਸਾਨ ਭਗਵੰਤ ਮਾਨ ਕਰ ਰਿਹਾ ਪੰਜਾਬ ਦਾ, ਤੁਸੀਂ ਯਾਦ ਰੱਖੋਗੇ ਜੇ ਨਾ ਤੁਸੀਂ ਭੱਬਾ ਮਾਰ ਕੇ ਰੋਏ ਤਾਂ। ਸੋ ਮੁੱਦੇ ਤੇ ਆਪਾਂ ਆ ਜਾਈਏ। ਹੁਣ ਇੱਥੇ ਜੁੜੀ ਜਾਂਦੇ, ਪਤਾ ਨਹੀਂ ਲੱਖਾ ਉਹ ਕੁੜੀ ਦੀ ਗੱਲ ਕਰੂਗਾ, ਹੁਣ ਤਾਂ ਜੁੜ ਜਾਓਗੇ ਤੁਸੀਂ। ਜਦੋਂ ਇਹੋ ਜਿਹੀਆਂ ਗੱਲਾਂ ਸੁਣਨੀਆਂ, ਸਵਾਦ ਲੈਣਾ ਬਹੁਤ ਜੁੜਦੇ ਹੋ। ਜਦੋਂ ਮੁੱਦੇ ਦੀ ਗੱਲ ਹੈ ਉਦੋਂ ਕੋਈ ਜੁੜਦਾ ਹੀ ਨਹੀਂ, ਉਦੋਂ ਕੋਈ ਸੁਣਦਾ ਹੀ ਨਹੀਂ। ਪੰਜਾਬ ਦੇ ਲੋਕੋ, ਇਹ ਤੁਹਾਡੇ ਕਾਫਲੇ ਲੁੱਟੇ ਜਾ ਰਹੇ ਆ, ਤੁਹਾਡੀਆਂ ਨਸਲਾਂ ਤਬਾਹ ਕੀਤੀਆਂ ਜਾ ਰਹੀਆਂ। ਉਹ ਅਸੀਂ ਕਿਉਂ ਕਲਪਦੇ ਆ? ਸਾਡੇ ਅੰਦਰੋਂ ਤੜਫਦੇ, ਅੰਦਰ ਤੜਫ ਹੈ, ਅਸੀਂ ਅੰਦਰੋਂ ਰੀਝਦੇ ਰਹਿੰਦੇ ਹਾਂ, ਤੜਫਦੇ ਰਹਿੰਦੇ ਹਾਂ, ਕਲਪਦੇ ਰਹਿੰਦੇ ਹਾਂ, ਬਿਲਕਦੇ ਰਹਿੰਦੇ ਹਾਂ ਵੀ ਪੰਜਾਬ ਨਾਲ ਹੋਈ ਕੀ ਜਾਂਦਾ ਆ। ਪੰਜਾਬ ਦੇ ਮੁੱਦੇ ਤੇ ਆਇਆ, ਉਹਦੀ ਬੰਦੇ ਘਟਣੇ ਸ਼ੁਰੂ ਹੋ ਜਾਣਗੇ। ਉਹ ਤੁਹਾਨੂੰ ਚੰਗੀਆਂ ਗੱਲਾਂ, ਮੁੱਦੇ ਦੀਆਂ ਗੱਲਾਂ, ਪੰਜਾਬ ਦੀਆਂ ਗੱਲਾਂ, ਹੱਕ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੁਣਨੀਆਂ। ਤੁਹਾਨੂੰ ਚੰਗਾ ਲੱਗਦਾ ਕੁੱਲੜ ਪੀਜੇ ਵਾਲਾ ਦੇਖਣਾ ਸੁਣਨਾ, ਤੁਹਾਨੂੰ ਚੰਗਾ ਲੱਗਦਾ ਜਿਹੜਾ ਬੀਬੀ ਜਿਹੜੀ ਆਹ ਹੁਣ ਆਪਣੀ ਸਾਹਮਣੇ ਆਈ ਆਹ। ਸੋ ਮੇਰਾ ਵੀਰ, ਮੈਂ ਜਿਹੜੀ ਅਹਿਮ ਗੱਲ ਕਰ ਰਿਹਾ, ਇਹਨੂੰ ਅਖੀਰ ਤੱਕ ਧਿਆਨ ਨਾਲ ਸੁਣਿਓ। ਬਹੁਤ ਵੱਡਾ ਨੁਕਸਾਨ ਭਗਵੰਤ ਪੰਜਾਬ ਦਾ ਕਰ ਰਿਹਾ ਹੈ, ਸਿਰਫ ਇੱਕ ਆਪਣੀ ਕੁਰਸੀ ਬਚਾਉਣ ਦੇ ਲਈ ਜੋ ਦਿੱਲੀ ਵਾਲੇ ਇੱਥੇ ਕਰ ਰਹੇ ਆ, ਜੋ ਥੋਪਿਆ ਜਾ ਰਿਹਾ ਹੈ, ਬਹੁਤ ਖਤਰਨਾਕ ਨਤੀਜੇ ਨਿਕਲਣੇ ਆ। ਸੋ ਮੇਰਾ ਵੀਰ ਧਿਆਨ ਨਾਲ ਸੁਣ ਲਿਓ ਕਿਹੜੀਆਂ ਗੱਲਾਂ ਬਾਤਾਂ ਮੈਂ ਅੱਜ ਕਰਨ ਜਾ ਰਿਹਾ ਤੁਹਾਡੇ ਨਾਲ। ਕੱਲ ਪੰਜਾਬ ਦੇ ਮੁੱਖ ਮੰਤਰੀ ਨੇ ਤਿੰਨ ਸੌ ਅਠਾਹਠ ਬੰਦਿਆਂ ਨੂੰ ਨਿਯੁਕਤੀ ਪੱਤਰ ਵੰਡੇ ਆ। ਧਿਆਨ ਨਾਲ ਸੁਣ ਲਿਓ, ਤਿੰਨ ਸੌ ਅਠਾਹਠ ਬੰਦਿਆਂ ਨੂੰ ਵੱਖ-ਵੱਖ ਵਿਭਾਗਾਂ ਦੇ ਵਿੱਚ, ਦੋ ਸੌ ਅਠਾਹਠ ਬੰਦੇ, ਮਾਫ ਕਰਨਾ, ਦੋ ਸੌ ਅਠਾਹਠ ਬੰਦਿਆਂ ਨੂੰ ਕੱਲ ਪੰਜਾਬ ਦਾ ਮੁੱਖ ਮੰਤਰੀ ਨਿਯੁਕਤੀ ਪੱਤਰ ਵੰਡਦਾ। ਮੇਰੇ ਕੋਲ ਸਾਰੇ ਅੰਕੜੇ ਪਏ ਆ। ਜਈ ਦੇ ਜਈ ਰੱਖੇ ਜਾਂਦੇ ਆ, ਜਈ ਦੇ ਵਿੱਚੋਂ ਜਿਹੜੇ ਇਹ ਰੱਖੇ ਜਾਂਦੇ ਆ ਸਥਾਨਕ ਸਰਕਾਰਾਂ ਦੇ ਵਿੱਚ ਜਈ ਰੱਖੇ ਜਾਂਦੇ ਆ। ਅੱਛਾ, ਜਿਹੜੀਆਂ ਅਠਵੰਜਾ ਪੋਸਟਾਂ ਨੇ, ਧਿਆਨ ਮਾਰ ਰਹੇ ਹੋ, ਉਹ ਘਟਣੇ ਵੀ ਸ਼ੁਰੂ ਹੋ ਗਏ ਵੀ ਸਾਡੇ ਦਾ ਪਤਾ ਨਹੀਂ ਕਿਹੜੀਆਂ ਨੌਕਰੀਆਂ ਦੀ ਗੱਲ ਕਰਨ ਲੱਗਾ, ਪੰਜਾਬ ਦੀ ਗੱਲ ਕਰਨ ਲੱਗਾ ਤਾਂ ਕੁੜੀ ਦੀ ਗੱਲ ਹੀ ਕਰਨੋਂ ਹਟ ਗਿਆ। ਉਹ ਜੁੜ ਰਹੇ ਸੀ, ਹੁਣ ਘਟਣੇ ਸ਼ੁਰੂ ਹੋ ਗਏ। ਬਸ ਆਹੀ ਸਾਡੀ ਸੋਚ ਹੈ। ਤਾਂ ਉਹ ਛਿੱਤਰਾਂ ਦੇ ਅਸੀਂ ਲਾਇਕ ਹਾਂ ਲੋਕ, ਤੇ ਛਿੱਤਰ ਖਾ ਵੀ ਰਹੇ ਤੇ ਖਾਵਾਂਗੇ ਵੀ ਇਦੋਂ ਜ਼ਿਆਦਾ, ਯਾਦ ਰੱਖਿਓ। ਆ ਦੇਖੋ, ਜਿਹੜੇ ਕੱਲ ਨਿਯੁਕਤੀ ਪੱਤਰ ਭਗਵੰਤ ਮਾਨ ਨੇ ਵੰਡੇ ਆ, ਉੱਥੇ ਵਾਹਵਾ ਖੱਟ ਰਿਹਾ ਸੀ, ਕੁੜੀਆਂ ਮੁੰਡੇ ਖੜੇ ਕਰਕੇ ਬੁਲਾ ਰਿਹਾ ਸੀ, ਮੈਨੂੰ ਤੀਜੀ ਨੌਕਰੀ ਮਿਲ ਗਈ, ਮੈਨੂੰ ਦੂਜੀ ਮਿਲ ਗਈ, ਮੈਨੂੰ ਪੰਜਵੀਂ ਮਿਲ ਗਈ। ਧਿਆਨ ਮਾਰਿਓ, ਅਠਵੰਜਾ ਪੋਸਟਾਂ ਸੀਗੀਆਂ ਜਰਨਲਾਂ ਦੀਆਂ, ਅਠਵੰਜਾ ਪੋਸਟਾਂ ਜੇਈ ਦੇ ਵਿੱਚ, ਜਿਹਦੇ ਵਿੱਚੋਂ ਪੈਂਤੀ ਬੰਦੇ ਹਰਿਆਣੇ ਤੋਂ ਆ। ਅਠਵੰਜਾ ਦੇ ਵਿੱਚੋਂ ਜਰਨਲ ਦੇ ਵਿੱਚ ਪੈਂਤੀ ਬੰਦੇ ਹਰਿਆਣੇ ਤੋਂ ਆ। ਇੱਕੋ ਹੀ ਯੂਨੀਵਰਸਿਟੀ ਦੇ ਵਿੱਚੋਂ ਡਿਗਰੀਆਂ ਜਿਹੜੀਆਂ ਲਈਆਂ ਨੇ, ਕੁਰੂਕਸ਼ੇਤਰ ਯੂਨੀਵਰਸਿਟੀ ਦੇ ਜਿਹੜੇ ਇੱਥੇ ਸਟੂਡੈਂਟ ਪੜ੍ਹੇ ਹੋਏ, ਉਹ ਪੈਂਤੀ ਬੰਦੇ ਅਠਵੰਜਾ ਬੰਦਿਆਂ ਦੇ ਵਿੱਚੋਂ ਹਰਿਆਣੇ ਦੇ ਆ ਕੇ ਭਰਤੀ ਹੋਏ ਆ। ਕੱਲ ਪੰਜਾਬ ਦੇ ਵਿੱਚ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਪੱਤਰ ਵੰਡੇ ਗਏ, ਨੌਕਰੀ ਦੇ ਬੰਦੇ ਰੱਖੇ ਗਏ ਆ ਜੇਈ। ਕਮਾਲ ਦੀ ਗੱਲ ਦੇਖੋ, ਅੱਗੇ ਆ ਜਾਓ। ਪੰਜਾਬੀ ਸਿਰਫ ਤੇ ਸਿਰਫ ਪੰਜ ਅੰਕਾਂ ਦੀ ਹੈ। ਇੱਕ ਸੌ ਵੀਹ ਅੰਕਾਂ ਦੇ ਵਿੱਚੋਂ ਪੰਜਾਬੀ ਕਿੰਨੇ ਦੀ ਹੈ? ਪੰਜ ਅੰਕਾਂ ਦੀ ਪੰਜਾਬੀ ਰੱਖੀ ਗਈ ਹੈ ਉਹ 'ਚ, ਇੱਕ ਸੌ ਵੀਹ ਅੰਕਾਂ ਦੇ ਵਿੱਚੋਂ। ਖਤਮ ਕਰੀ ਤੁਰੇ ਆਉਂਦੇ ਆ ਤੁਹਾਨੂੰ। ਜਦੋਂ ਕਿ ਯੂਪੀ ਦੇ ਵਿੱਚ ਚੌਵੀ ਪਰਸੈਂਟ, ਮਹਾਰਾਸ਼ਟਰ 'ਚ ਤੀਹ ਪਰਸੈਂਟ, ਹਿਮਾਚਲ 'ਚ ਪੰਜਾਹ ਪਰਸੈਂਟ, ਰਾਜਸਥਾਨ 'ਚ ਪੰਜਾਹ ਪਰਸੈਂਟ, ਉੱਥੋਂ ਦਾ ਇਤਿਹਾਸ, ਉੱਥੋਂ ਦਾ ਸਾਹਿਤ ਤੇ ਉੱਥੋਂ ਦੀ ਬੋਲੀ ਇੰਨੇ ਇੰਨੇ ਪਰਸੈਂਟ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਪੰਜ ਪਰਸੈਂਟ। ਹੈਰਾਨੀ ਦੇਖੋ ਵੀ ਕਿਵੇਂ ਸਾਡੇ ਡਾਕੇ ਹੱਕਾਂ ਤੇ ਵੱਜ ਰਹੇ ਆ ਤੇ ਆਪਾਂ ਤੁਰੇ ਫਿਰਦੇ ਆ ਇਹਨਾਂ ਨੰਗੀਆਂ ਤਸਵੀਰਾਂ ਮਗਰ ਤੇ ਨੰਗੀਆਂ ਵੀਡੀਓ ਵਾਲਿਆਂ ਮਗਰ। ਹੋਰ ਗੱਲ ਦੇਖ ਲਓ, ਜਿਹੜੇ ਸਾਡੇ ਐਸਸੀ ਬੀਸੀ ਭਰਾ ਨੇ, ਉਹਨਾਂ ਦੇ ਹੱਕਾਂ ਤੇ ਪਤਾ ਕਿਵੇਂ ਡਾਕਾ ਵੱਜ ਰਿਹਾ? ਜਿਹੜੇ ਅੱਜ ਬੰਦੇ ਪੰਜਾਬ ਦੇ ਵਿੱਚ ਭਰਤੀ ਹੋ ਰਹੇ ਆ, ਯੂਪੀ ਤੋਂ ਆ ਕੇ, ਰਾਜਸਥਾਨ ਤੋਂ ਆ ਕੇ, ਹਿਮਾਚਲ ਤੋਂ ਆ ਕੇ, ਹੋਰ ਸੂਬਿਆਂ ਤੋਂ ਆ ਕੇ, ਜਿਵੇਂ ਪਿੱਛੇ ਜੇ ਇਹਨਾਂ ਨੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਵੈਟਰਨਰੀ ਇੰਸਪੈਕਟਰ ਰੱਖੇ ਆ, ਦੋ ਯੂਪੀ ਦੇ ਆ, ਦੋ ਹਰਿਆਣੇ ਦੇ ਆ, ਇੱਕ ਯੂਪੀ ਦਾ, ਇੱਕ ਰਾਜਸਥਾਨ ਦਾ, ਇੱਕੋ ਹੀ ਮੁੰਡਾ ਪੰਜਾਬ ਦਾ। ਪੰਜਾਂ ਪੋਸਟਾਂ 'ਚੋਂ ਇੱਕ ਪੰਜਾਬ ਦਾ, ਚਾਰ ਬਾਹਰਲੇ ਆ। ਜਿਹੜੇ ਸਾਡੇ ਐਸਸੀ ਬੀਸੀ ਭਰਾ ਇੱਥੇ ਜਿਹਨਾਂ ਦਾ ਕੋਟਾ ਹੈ, ਉਹ ਕੋਟੇ ਤੇ ਬਾਹਰਲੇ ਪਤਾ ਕਿਵੇਂ ਕਾਬਜ ਹੁੰਦੇ ਆ? ਉਹ ਉੱਥੋਂ ਸਰਟੀਫਿਕੇਟ ਬਣਾ ਕੇ ਲਿਆਉਂਦੇ ਆ ਐਸਸੀ ਬੀਸੀ ਦਾ, ਇੱਥੇ ਆ ਕੇ ਭਰਤੀ ਹੋ ਜਾਂਦੇ ਆ। ਉਹ ਐਸਸੀ ਬੀਸੀ ਦਾ ਹੱਕ ਵੀ ਮਾਰ ਰਹੇ ਆ। ਉਹ ਸਰਟੀਫਿਕੇਟ ਜਾਲੀ ਹੈ, ਡੁਪਲੀਕੇਟ ਹੈ, ਨਕਲੀ ਹੈ, ਇਹ ਵੀ ਜਾਂਚ ਦਾ ਵਿਸ਼ਾ ਹੈ। ਇਹ ਵੀ ਕੋਈ ਪਤਾ ਨਹੀਂ ਉਹ ਕਿਵੇਂ ਬਣਾ ਕੇ ਲਿਆਉਂਦੇ ਆ। ਜਦੋਂ ਕਿ ਜਦੋਂ ਕੋਈ ਪੰਜਾਬ ਦੇ ਵਿੱਚ ਭਰਤੀ ਸ਼ੁਰੂ ਹੁੰਦੀ ਹੈ ਤਾਂ ਜਿੰਨੇ ਹਿਮਾਚਲ, ਰਾਜਸਥਾਨ ਨਾਲ ਹਰਿਆਣਾ ਨਾਲ ਪੱਛਮੀ ਯੂਪੀ ਦੇ ਵਿੱਚ ਸੈਂਟਰ ਬਣੇ ਹੋਏ ਆ, ਉਹਨਾਂ ਸੈਂਟਰਾਂ ਦੇ ਵਿੱਚ ਸਾਰੀ ਤਿਆਰੀ ਬੇਰੀ ਸ਼ੁਰੂ ਹੋ ਜਾਂਦੀ ਆ ਤੇ ਉੱਥੋਂ ਸਾਰੇ ਤਿਆਰ ਕਰਕੇ, ਪੇਪਰ ਲੀਕ ਕਰਕੇ, ਇੱਥੋਂ ਸਾਰਾ ਉਹ ਬੰਦੇ ਲਿਆ ਕੇ ਇੱਥੇ ਫਿੱਟ ਕੀਤੇ ਜਾ ਰਹੇ ਆ, ਯੂਪੀ ਦੇ, ਹਿਮਾਚਲ ਦੇ, ਹਰਿਆਣੇ ਦੇ, ਰਾਜਸਥਾਨ ਦੇ। ਜਾਲੀ ਐਸਸੀ ਬੀਸੀ ਸਰਟੀਫਿਕੇਟ ਬਣਾ ਕੇ ਤੇ ਜਨਰਲ ਤਾਂ ਵਿਚਾਰੇ ਮਾਰੇ ਗਏ। ਅਠਵੰਜਾ ਪੋਸਟਾਂ ਆਈਆਂ ਜਨਰਲਾਂ ਦੀਆਂ, ਜੇਈ ਦੀਆਂ, ਤੇ ਵਿੱਚੋਂ ਪੈਂਤੀ ਹਰਿਆਣੇ ਦੇ ਲੈ ਗਏ, ਮਗਰ ਪੰਜਾਬ ਕੋਲੇ ਕੀ ਰਹਿ ਗਿਆ? ਛੱਤੀ। ਹੋਰ ਸੁਣ ਲਓ ਇਧਰ ਧਿਆਨ ਨਾਲ।
ਖੇਡ ਤੇ ਯੁਵਕ ਸੇਵਾਵਾਂ ਵਿਭਾਗ ਦੇ ਵਿੱਚ ਛੱਤੀ ਕੋਚ ਭਰਤੀ ਕੀਤੇ ਗਏ, ਛੱਤੀ ਕੋਚ, ਜਿਹਦੇ ਵਿੱਚੋਂ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ, ਪੰਜਾਬੀ ਉਡਾ ਹੀ ਦਿੱਤੀ ਗਈ। ਜਿਹੜੀ ਲਾਜ਼ਮੀ ਹੈ ਨਾ ਵੀ ਦਸਵੀਂ ਤੱਕ ਕਿਸੇ ਬੰਦੇ ਨੇ ਜੇ ਭਰਤੀ ਹੋਣਾ ਹੈ ਤਾਂ ਉਹ ਦਸਵੀਂ ਤੱਕ ਪੰਜਾਬੀ, ਦਸਵੀਂ ਜਿਹੜੀ ਉਹਦੀ ਪੰਜਾਬੀ ਕੀਤੀ ਹੋਣੀ ਚਾਹੀਦੀ ਹੈ, ਦਸਵੀਂ ਤੱਕ ਜਿਹੜੀ ਆਪਣੀ ਕਲਾਸ ਹੈ, ਉਹ ਸ਼ਰਤ ਹੀ ਗਾਇਬ ਕਰਤੀ। ਛੱਤੀ ਕੋਚ ਭਰਤੀ ਕਰ ਲਏ ਇਹਨਾਂ ਨੇ ਖੇਡ ਤੇ ਯੁਵਕ ਸੇਵਾਵਾਂ ਵਿਭਾਗ ਦੇ ਵਿੱਚ। ਹੈਰਾਨੀ ਦੀ ਗੱਲ ਦੇਖੋ। ਆ ਜਿਹੜਾ ਇੱਕ ਇਸ ਤਰ੍ਹਾਂ ਪੰਚਾਇਤ ਇੰਸਪੈਕਟਰ ਦਾ ਜਿਹੜਾ ਪੇਪਰ ਹੈ, ਉਹ ਵੀ ਇਸੇ ਤਰਜ਼ ਤੇ ਰੱਖਿਆ ਗਿਆ। ਉਹ ਹਲੇ ਰੌਲਾ ਪੈ ਰਿਹਾ ਉਹਦਾ, ਇੱਕ ਵਾਰੀ ਰੋਕ ਲਿਆ ਉਹਨੂੰ। ਅੱਗੇ ਆ ਜਾਓ। ਹੁਣ ਜਿਹੜਾ ਅੱਗੇ ਹੋਰ ਧਿਆਨ ਮਾਰਿਓ, ਜਿਹੜੀਆਂ ਪੰਜਾਬ ਪੁਲਿਸ ਦੀਆਂ ਭਰਤੀਆਂ ਆ ਰਹੀਆਂ ਨੇ, ਇਹ ਸਰਕਾਰ ਕਹਿ ਰਹੀ ਹੈ ਅਸੀਂ ਏਐਸਆਈ ਭਰਤੀ ਕਰਨੇ ਆ, ਸਬ ਇੰਸਪੈਕਟਰ ਭਰਤੀ ਕਰਨੇ ਆ, ਅਸੀਂ ਆਪਣਾ ਦੂਜਾ ਸਿਪਾਹੀ ਭਰਤੀ ਕਰਨੇ ਆ। ਉਹਦੇ ਵਿੱਚ ਤੁਸੀਂ ਦੇਖੋਗੇ ਪੰਜਾਹ ਪਰਸੈਂਟ ਤੋਂ ਜ਼ਿਆਦਾ ਬਾਹਰਲੇ ਸੂਬਿਆਂ ਦੇ ਬੰਦੇ ਭਰਤੀ ਕੀਤੇ ਜਾਣਗੇ। ਲਿਖ ਕੇ ਲੈ ਲਓ ਮੈਥੋਂ ਗੱਲ ਇਹ। ਇਹ ਸਿਰਫ ਘੁੱਗੂ ਬਣਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ। ਇਹ ਚੁਟਕਲੇ ਵਾਲਾ ਹੈ, ਇਹ ਗੱਪਾਂ ਵਾਲਾ ਹੈ, ਇਹ ਕਹਾਣੀਆਂ ਵਾਲਾ ਹੈ। ਇਹ ਉਹਨੂੰ ਭੰਡ ਲਿਆ, ਉਹਨੂੰ ਭੰਡ ਲਿਆ ਤੇ ਦੂਜੇ ਪਾਸੇ ਪੰਜਾਬ ਨੂੰ ਬਰਬਾਦ ਕਰੀ ਤੁਰੇ ਜਾਂਦੇ ਆ, ਪੰਜਾਬ ਦੀ ਮੰਜੀ ਠੋਕੀ ਜਾਂਦੇ ਆ ਤੇ ਅਸੀਂ ਤੁਰੇ ਫਿਰਦੇ ਆ ਵੀਡੀਓ ਵਾਲਿਆਂ ਮਗਰ। ਆ ਜਿਹੜਾ ਬੰਦਾ ਕਹਿੰਦਾ ਨਾ ਇਹ ਗੱਲ ਮੇਰੀ ਇੱਕ ਵੀ ਝੂਠ ਹੈ, ਜਾਂ ਤੁਹਾਨੂੰ ਮੇਰੇ ਕੋਲ ਕੱਲੀ ਕੱਲੀ ਗੱਲ ਦਾ ਅੰਕੜਾ ਪਿਆ, ਰਿਕਾਰਡ ਪਿਆ, ਜੇ ਇੱਕ ਵੀ ਮੈਂ ਗੱਲ 'ਚ ਗਲਤ ਹਾਂ ਤਾਂ ਇਹ ਸਰਕਾਰ ਮੇਰੇ ਤੇ ਪਰਚਾ ਦੇ ਸਕਦੀ ਆ, ਤੇ ਨਹੀਂ ਮੈਂ ਸਰਕਾਰ ਨੂੰ ਚੈਲੰਜ ਕਰਦਾ, ਚੁਣੌਤੀ ਦਿੰਦਾ ਕਿ ਇਹ ਗੱਲ ਨੂੰ ਮੈਨੂੰ ਗਲਤ ਸਾਬਤ ਕਰੇ। ਨਿਸ਼ਾਂਤ ਜੈਨ ਲਿਖਦਾ, ਕਹਿੰਦਾ ਯੂਨੀਵਰਸਿਟੀ ਨੂੰ ਫੇਲ ਕਰਨ ਦੇ ਤੁਰੇ ਹੋਏ ਆ। ਯੂਨੀਵਰਸਿਟੀ ਨੂੰ ਅੱਜ ਬਾਈ ਤਰੀਕ ਹੋ ਗਈ, ਇੱਕੀ ਤਰੀਕ ਹੋ ਗਈ ਅੱਜ। ਯੂਨੀਵਰਸਿਟੀ ਨੂੰ ਗ੍ਰਾਂਟ ਜਿਹੜੀ ਪੰਜਾਬ ਸਰਕਾਰ ਦਿੰਦੀ ਆ, ਗ੍ਰਾਂਟ ਰੋਕੀ ਬੈਠੇ ਆ, ਗ੍ਰਾਂਟ ਹੀ ਨਹੀਂ ਦੇ ਰਹੇ। ਇੱਕ ਪਾਸੇ ਕਹਿੰਦੇ ਖਜ਼ਾਨਾ ਭਰਿਆ ਹੋਇਆ ਪੰਜਾਬ ਦਾ। ਜਿਹੜੀਆਂ ਸਾਡੀਆਂ ਅਦਾਰੇ ਨੇ, ਸਾਡੇ ਮੁੱਖ ਅਦਾਰੇ ਐਜੂਕੇਸ਼ਨ ਦੇ, ਸਿੱਖਿਆ ਦੇ ਅਦਾਰੇ, ਉਹ ਇਹ ਫੇਲ ਕਰਨ ਤੇ ਲੱਗੇ ਹੋਏ ਆ, ਬਰਬਾਦ ਕਰਨ ਤੇ ਲੱਗੇ ਹੋਏ ਆ। ਕਿਉਂ? ਜਿਵੇਂ ਜਿਵੇਂ ਸਰਕਾਰੀ ਅਦਾਰੇ ਬਰਬਾਦ ਹੋਣਗੇ, ਉਵੇਂ ਉਵੇਂ ਪ੍ਰਾਈਵੇਟ ਅਦਾਰੇ ਵਧਣ ਫੁੱਲਣਗੇ। ਜਿਵੇਂ ਪੰਜਾਬ ਦੇ ਵਿੱਚ ਸਕੂਲ ਸਰਕਾਰੀ ਬਰਬਾਦ ਕੀਤੇ ਗਏ, ਸਰਕਾਰੀ ਹਸਪਤਾਲ ਬਰਬਾਦ ਕੀਤੇ ਗਏ, ਉਵੇਂ ਪ੍ਰਾਈਵੇਟ ਸਕੂਲ ਤੇ ਪ੍ਰਾਈਵੇਟ ਹਸਪਤਾਲ ਕਿੰਨੇ ਧੜਾਧੜ ਜਿਹੜੇ ਖੁੰਬਾਂ ਵਾਂਗੂ ਉੱਗੇ ਆਏ ਸੀ। ਅੱਗੇ ਆ ਜਾਓ। ਤੁਸੀਂ ਉਲਝੇ ਰਹੇ ਹੋ ਇੱਧਰ ਆ ਨੱਚਣ ਗਾਉਣ ਵਾਲਿਆਂ ਪਿੱਛੇ ਤੇ ਨੰਗੀਆਂ ਤਸਵੀਰਾਂ ਤੇ ਨੰਗੀਆਂ ਵੀਡੀਓ ਪਿੱਛੇ ਇੱਧਰ ਉਲਝੇ ਰਹੇ ਹੋ। ਹੋਰ ਦੇਖੋ ਇਹਨਾਂ ਨੇ ਕਮਾਲ ਦੀ ਗੱਲ ਜਿਹੜੀ ਕੀਤੀ ਹੈ ਇਹਨਾਂ ਦਿਨਾਂ ਦੇ ਵਿੱਚ। ਆਪਾਂ ਉਲਝੇ ਰਹੇ ਲੈਂਡ ਪੂਲਿੰਗ ਦੇ ਵਿੱਚ, ਪਰ ਉਹਨਾਂ ਦਿਨਾਂ ਦੇ ਵਿੱਚ ਚੌਵੀ ਜੁਲਾਈ ਨੂੰ, ਚੌਵੀ ਜੁਲਾਈ ਨੂੰ ਧਿਆਨ ਨਾਲ ਗੱਲ ਸੁਣ ਲਓ, ਮੇਰਾ ਵੀਰ ਸਾਂਝੇ ਵੀ ਕਰਦੇ ਜਾਓ, ਸਾਡੇ ਲੋਕਾਂ ਨੂੰ ਪਤਾ ਲੱਗੇ ਵੀ ਤੁਹਾਡੇ ਨਾਲ ਹੋ ਕੀ ਰਿਹਾ, ਵਾਪਰ ਕੀ ਰਿਹਾ। ਚੌਵੀ ਜੁਲਾਈ ਨੂੰ ਇਹਨਾਂ ਨੇ ਇੱਕ ਨੋਟਿਸ ਜਾਰੀ ਕੀਤਾ, ਉਹ ਵੀ ਅਖਬਾਰਾਂ ਦੇ ਵਿੱਚ ਨੋਟਿਸ ਜਿਹਾ ਦਿੱਤਾ, ਉਹ ਵੀ ਅੰਗਰੇਜ਼ੀ 'ਚ, ਪੰਜਾਬੀ 'ਚ ਪਤਾ ਨਾ ਲੱਗ ਜੇ ਕਿਸੇ ਨੂੰ। ਕੀ ਨੋਟਿਸ ਦਿੱਤਾ ਇਹਨਾਂ ਨੇ ਵੀ ਜਿਹੜੀਆਂ ਬਿਲਡਿੰਗਾਂ ਨੇ, ਇਮਾਰਤਾਂ ਨੇ, ਜਿਵੇਂ ਇਹਦੇ ਤੇ ਇੱਕ ਸ਼ਰਤ ਹੈ ਵੀ ਇਦੂੰ ਉੱਚੀਆਂ ਤੁਸੀਂ ਇਮਾਰਤਾਂ ਨਹੀਂ ਪਾ ਸਕਦੇ ਸ਼ਹਿਰਾਂ ਦੇ ਵਿੱਚ, ਇਹਨਾਂ ਨੇ ਉਹਨੂੰ ਖੁੱਲ੍ਹ ਦੇਤੀ, ਨੋਟਿਸ ਜਾਰੀ ਕਰਤਾ ਵੀ ਤੁਸੀਂ ਬਾਈ ਅਗਸਤ ਤੱਕ ਆਪਣੇ ਇਤਰਾਜ਼ ਦਰਜ ਕਰਾਓ, ਕੋਈ ਈਮੇਲ ਐਡਰੈਸ ਨਹੀਂ, ਸਿਰਫ ਮੋਹਾਲੀ ਆਓ ਦਫ਼ਤਰ ਦੇ ਵਿੱਚ, ਤੁਸੀਂ ਇੱਥੇ ਆਪਣੇ ਇਤਰਾਜ਼ ਆ ਕੇ ਰੱਖ ਸਕਦੇ ਆ। ਉਹ ਕੀ ਕਰਤਾ, ਉਹ ਇਹਨਾਂ ਨੇ ਖੁੱਲ੍ਹ ਦੇਤੀ ਵੀ ਕੋਈ ਵੀ ਬਿਲਡਰ ਸ਼ਹਿਰ ਦੇ ਆਲੇ ਦੁਆਲੇ ਜਿਹੜੀ ਵੀ ਕੋਈ ਆਪਣੀ ਇਮਾਰਤਾਂ ਪਾਉਂਦਾ, ਫਲੈਟ ਪਾਉਂਦਾ, ਉਹਨੂੰ ਖੁੱਲ੍ਹ ਹੈ, ਚਾਹੇ ਸੌ ਮੰਜ਼ਲਾ ਚਾਹੇ ਪੰਜ ਸੌ ਮੰਜ਼ਲਾ ਪਾ ਲੇ, ਜਿੰਨੀਆਂ ਮਰਜ਼ੀ ਉੱਚੀਆਂ ਆਪਣੀਆਂ ਇਮਾਰਤਾਂ ਲੈ ਲੇ, ਜਿੰਨਾ ਮਰਜ਼ੀ ਥੱਲੇ ਡੂੰਘਾ ਬੇਸਮੈਂਟ ਪੱਟ ਲੇ। ਇਹ ਉਹਨਾਂ ਤੋਂ ਮੋਟਾ ਪੈਸਾ ਬਿਲਡਰਾਂ ਤੋਂ ਲੈ ਕੇ ਇਹਨਾਂ ਨੇ ਇਹ ਨੀਤੀ ਹੁਣ ਲਾਗੂ ਕਰਨ ਲੱਗੇ ਆ। ਤੁਸੀਂ ਹੈਰਾਨੀ ਦੀ ਗੱਲ ਦੇਖੋ, ਇੰਨੀ ਕੀ ਲੋੜ ਪੈਗੀ ਬਈ? ਇਸ ਤਰ੍ਹਾਂ ਇਹਨਾਂ ਨੇ ਖੁੱਲ੍ਹ ਦੇਤੀ ਵੀ ਤੁਸੀਂ ਜਿੰਨੀਆਂ ਮਰਜ਼ੀ ਉੱਚੀਆਂ ਇਮਾਰਤਾਂ ਪਾ ਲਓ, ਜਿੰਨਾ ਮਰਜ਼ੀ ਬੇਸਮੈਂਟ ਬਣਾ ਲਓ। ਉਹਦਾ ਕੀ ਕਾਰਨ ਆ? ਉੱਥੇ ਵਸਾਉਣਾ ਕਿਹਨੂੰ ਆ ਲਿਆ ਕੇ? ਹਾਲੇ ਜੇ ਆਪਾਂ ਅੱਜ ਵੀ ਦੇਖਾਂਗੇ ਨਾ ਪੰਜਾਬ ਦੇ ਵਿੱਚ, ਜੇ ਪੰਜਾਬ ਦੀ ਗੱਲ ਕਰਕੇ ਬਾਹਰਲੀ ਆਬਾਦੀ ਆਪਾਂ ਦੇਖ ਨਾ ਦੇਖੀਏ, ਘੱਟੋ ਘੱਟ ਇੱਕ ਤੋਂ ਸਵਾ ਕਰੋੜ ਬੰਦਾ ਇਸ ਵੇਲੇ ਸ਼ਹਿਰਾਂ 'ਚ ਰਹਿ ਰਿਹਾ। ਕੀ ਸਾਰੇ ਪੰਜਾਬ ਦੇ ਪਿੰਡ ਲਿਆ ਕੇ ਸ਼ਹਿਰਾਂ 'ਚ ਵਸਾਉਣੇ ਆ, ਉਹਨਾਂ ਇਮਾਰਤਾਂ 'ਚ ਵਸਾਉਣੇ ਆ? ਜਾਂ ਫਿਰ ਇਹਨਾਂ ਦੀ ਸਕੀਮ ਜਿਹੜੀ ਪਿੱਛੇ ਕੋਈ ਸਾਜ਼ਿਸ਼ ਕੰਮ ਕਰ ਰਹੀ ਹੈ ਵੀ ਇਹਨੇ ਖੁੱਲ੍ਹ ਦੇ ਦਿੱਤੀ ਵੀ ਜਿੰਨੀਆਂ ਮਰਜ਼ੀ ਉੱਚੀਆਂ ਮੰਜ਼ਲਾਂ ਪਾ ਲਓ, ਜਿੰਨੇ ਮਰਜ਼ੀ ਬੇਸਮੈਂਟਾਂ ਬਣਾ ਲਓ, ਕੋਈ ਤੁਹਾਨੂੰ ਰੋਕ ਟੋਕ ਨਹੀਂ ਹੈਗੀ। ਕੀ ਫਿਰ ਬਾਹਰੋਂ ਬੰਦੇ ਲਿਆ ਕੇ ਵਸਾਉਣ ਦੀ ਕੋਈ ਸਾਜ਼ਿਸ਼ ਹੈ ਜਿਵੇਂ ਕਿ ਚੱਲ ਰਿਹਾ? ਇਹ ਨੀਤੀ ਜਿਹੜੀ ਬੀਜੇਪੀ ਦੀ ਨੀਤੀ ਹੈ ਨਾ, ਵੀ ਜਿਹੜਾ ਰਾਹੁਲ ਗਾਂਧੀ ਨੇ ਰੌਲਾ ਪਾਇਆ ਕਿ ਬੰਗਲੌਰ ਦੇ ਵਿੱਚ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ ਲੱਖ ਤੇ ਢਾਈ ਸੌ ਵੋਟ ਜਾਅਲੀ ਬਣਾ ਲਈ। ਇਹ ਮੈਨੂੰ ਪਰਸੋਂ ਹੀ ਕੋਈ ਬੰਦਾ ਮਿਲਿਆ ਇਹਨਾਂ ਦਾ ਬੋਕਰ ਵਾਲਿਆਂ ਦਾ ਖਾਸ ਬੰਦਾ, ਉਹ ਕਹਿੰਦਾ ਬਾਈ ਜਿਮਨੀ ਚੋਣਾਂ ਦੇ ਵਿੱਚ ਮੈਂ ਰਿਹਾ ਲੁਧਿਆਣੇ ਪਹਿਲਾਂ ਵੀ, ਮੈਂ ਉੱਥੇ ਜਾ ਕੇ ਕੰਮ ਕਰ, ਸਾਡੇ ਡਿਊਟੀਆਂ ਲੱਗੀਆਂ ਰਹੀਆਂ। ਕਹਿੰਦਾ ਉੱਥੇ ਜਿਹੜੇ ਐਮਸੀ ਹੈ ਉਹਨਾਂ ਨੂੰ ਇਹ ਹਦਾਇਤਾਂ ਸੀਗਾ ਵੀ ਹਰ ਵਾਰਡ ਦੇ ਵਿੱਚ ਹਜ਼ਾਰ ਤੋਂ ਦੋ ਹਜ਼ਾਰ ਦੇ ਵਿੱਚ ਵਿੱਚ ਜਿੰਨੀਆਂ ਵੀ ਵੋਟਾਂ ਬਣਾ ਸਕਦੇ ਹੋ ਲਿਆ ਕੇ ਬਾਹਰੋਂ ਬੰਦਿਆਂ ਦੀਆਂ ਵੋਟਾਂ ਬਣਾ ਲਓ ਛੇਤੀ ਛੇਤੀ, ਕਿਉਂਕਿ ਆਨਲਾਈਨ ਵੋਟਾਂ ਨੇ ਕੋਈ ਤਸਦੀਕ ਨਹੀਂ, ਕੋਈ ਪੜਤਾਲ ਨਹੀਂ। ਸ਼ਹਿਰਾਂ ਦੇ ਵਿੱਚ ਧੜਾ ਧੜ ਇਹ ਇਮਾਰਤਾਂ ਖੜੀਆਂ ਕਰਕੇ, ਬਿਲਡਿੰਗਾਂ ਖੜੀਆਂ ਕਰਕੇ ਉੱਥੇ ਜਾਅਲੀ ਵੋਟਾਂ ਬਣਾ ਕੇ ਲਿਆ ਕੇ ਬਾਹਰਲੇ ਬੰਦਿਆਂ ਦੀਆਂ ਡੈਮੋਗ੍ਰਾਫੀ ਪੰਜਾਬ ਦੀ ਬਿਲਕੁਲ ਬਦਲ ਦੇਣੀ ਇਹਨਾਂ ਨੇ। ਸੋ ਇਸ ਕਰਕੇ ਹੁਣ ਇਹ ਇਹ ਹੈਰਾਨੀਜਨਕ ਗੱਲ ਤੁਸੀਂ ਇਹ ਦੇਖੋ ਵੀ ਇਹਦੇ ਵਿੱਚ ਹੋਰ ਦੇਖੋ ਇਹਨਾਂ ਨੇ ਜਿਹੜੀਆਂ ਗੱਲਾਂ ਰੱਖੀਆਂ ਨੇ, ਜਿਹੜਾ ਨਵਾਂ ਇਹ ਲੈ ਕੇ ਆਏ ਆ ਵੀ ਆਹ ਅਸੀਂ ਕਰਨ ਜਾ ਰਹੇ ਹਾਂ, ਕੋਈ ਵੀ ਉਦਯੋਗਿਕ ਇਮਾਰਤ, ਕੋਈ ਉਦਯੋਗ ਲਾਉਣਾ, ਕੋਈ ਕਾਰਖਾਨਾ ਲਾਉਣਾ, ਫੈਕਟਰੀ ਲਾਉਣੀ ਹੈ, ਕੋਈ ਰੋਕ ਟੋਕ ਨਹੀਂ, ਜੋ ਮਰਜ਼ੀ ਲਾ ਲਓ, ਉਹ ਵੀ ਸ਼ਹਿਰੀ ਇਲਾਕੇ 'ਚ, ਬਸੋਂ ਦੇ ਵਿੱਚ, ਜਦੋਂ ਕਿ ਬਸੋਂ ਦੇ ਨੇੜੇ ਕੋਈ ਤੁਸੀਂ ਕਾਰਖਾਨਾ, ਕੋਈ ਫੈਕਟਰੀ ਨਹੀਂ ਲਾ ਸਕਦੇ, ਪਰ ਇਹਨਾਂ ਨੇ ਖੁੱਲ੍ਹ ਦੇ ਦਿੱਤੀ ਵੀ ਜੋ ਮਰਜ਼ੀ ਲਾ ਲਓ। ਅਗਲੀ ਗੱਲ, ਕਿਸੇ ਵੀ ਜ਼ਮੀਨ ਨੂੰ ਤੁਸੀਂ ਫਾਰਮ ਹਾਊਸ 'ਚ ਬਦਲ ਸਕਦੇ ਹੋ। ਇਹ ਟੇਢੇ ਢੰਗ ਨਾਲ ਆ ਗਏ ਹੁਣ।
ਜਿਹੜੇ ਇਹਨਾਂ ਨੇ ਬਿਲਡਰਾਂ ਤੋਂ ਮੋਟਾ ਰੁਪਈਆ ਚੜਾਵਾ ਪੈਸਾ ਇਕੱਠਾ ਕਰਨਾ ਨਾ, ਉਹਨਾਂ ਨੂੰ ਖੁੱਲ੍ਹ ਦੇਤੀ ਵੀ ਚਾਹੇ ਤੁਸੀਂ ਇਹਦੇ ਉਦਯੋਗ ਲਾ ਲਓ, ਕੋਈ ਕਾਰਖਾਨਾ ਲਾ ਲਓ, ਚਾਹੇ ਤੁਸੀਂ ਇਹਨੂੰ ਫਾਰਮ ਹਾਊਸ 'ਚ ਬਦਲੋ, ਜੋ ਮਰਜ਼ੀ ਕਰ ਲਓ, ਜਿੰਨੀਆਂ ਮਰਜ਼ੀ ਉੱਚੀਆਂ ਪਾ ਲਓ, ਨੀਵੀਆਂ ਪਾ ਲਓ, ਜੋ ਮਰਜ਼ੀ ਕਰੋ, ਤੁਹਾਨੂੰ ਖੁੱਲ੍ਹੀ ਛੋਟ ਹੈ, ਸਾਨੂੰ ਮੋਟਾ ਰੁਪਈਆ ਚੜਾਓ। ਮੈਨੂੰ ਇਹ ਦੱਸੋ, ਇਹ ਮੰਗ ਕਿਹਨੇ ਕੀਤੀ ਹੈ? ਕਿਸੇ ਪੰਜਾਬ ਦੇ ਸ਼ਹਿਰੀ ਨੇ ਮੰਗ ਕੀਤੀ ਹੈ? ਕਿਸੇ ਪੰਜਾਬ ਦੇ ਪੇਂਡੂ ਨੇ, ਕਿਸੇ ਵੀ ਪੰਜਾਬ ਦੇ ਨਾਗਰਿਕ ਨੇ ਮੰਗ ਕੀਤੀ ਸੀ ਵੀ ਇਹ ਇਮਾਰਤਾਂ ਉੱਚੀਆਂ ਬਣਾ ਦਿੱਤੀਆਂ ਦੇਣ ਦਿਓ ਸਾਨੂੰ, ਉੱਚੀਆਂ ਇਮਾਰਤਾਂ ਬਣਾਉਣ ਦਿਓ ਸਾਨੂੰ, ਬੇਸਮੈਂਟ ਬਣਾਉਣ ਦਿਓ? ਸੀਵਰੇਜ ਦਾ ਤੁਹਾਡੇ ਕੋਲ ਪ੍ਰਬੰਧ ਨਹੀਂ ਹੈਗਾ, ਸੜਕਾਂ ਤੁਹਾਡੇ ਕੋਲ ਪੂਰੀਆਂ ਨਹੀਂ ਹੈਗੀਆਂ, ਵਾਤਾਵਰਨ ਦੇ ਪੱਖ ਤੋਂ ਪਹਿਲੇ ਬੁਰਾ ਹਾਲ ਹੈ, ਪਾਣੀ ਤੁਹਾਡਾ ਜ਼ਹਿਰੀਲਾ ਹੋ ਚੁੱਕਿਆ ਹੈ, ਨਾ ਪੀਣ ਵਾਲਾ ਨਾ ਊਂ ਵਰਤਣ ਵਾਲਾ ਹੈ, ਤੇ ਤੁਸੀਂ ਧੜਾ ਧੜ ਧੜਾ ਧੜ ਇੰਨੀਆਂ ਬਣਾ ਕੇ ਕਲੋਨੀਆਂ, ਫਲੈਟ ਜੋ ਖੁੱਲ੍ਹਾਂ ਦੇ ਰਹੇ ਹੈ, ਇੰਨੀ ਆਬਾਦੀ ਲਿਆ ਕੇ ਵਸਾ ਰਹੇ ਹੋ ਤੇ ਪੰਜਾਬ ਨੂੰ ਬਰਬਾਦ ਕਰ ਰਹੇ ਹੋ। ਪੰਜਾਬ ਦੀ ਖੇਤੀ ਨੂੰ, ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ, ਪੰਜਾਬ ਦੇ ਵਾਤਾਵਰਨ ਨੂੰ ਤਬਾਹ ਕਰ ਰਹੇ ਹੋ। ਦੇਖੋ, ਜਿਹੜੀ ਪੁਲਿਸ ਦੇ ਵਿੱਚ ਭਰਤੀ ਹੋਣੀ ਹੈ ਜਿੰਨੇ, ਇਹ ਸਭ ਤੋਂ ਖਤਰਨਾਕ ਹੈ ਗੱਲ, ਧਿਆਨ ਰੱਖਿਓ। ਇਹ ਜਾਣਬੁੱਝ ਕੇ ਪੁਲਿਸ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ ਏਐਸਆਈ, ਸਬ ਇੰਸਪੈਕਟਰ, ਸਿਪਾਹੀ ਜਿਹੜੇ ਭਰਤੀ ਕੀਤੇ ਜਾਣੇ ਆ, ਮੈਨੂੰ ਲਿਖ ਕੇ ਲੈ ਲਓ, ਅੱਧੋਂ ਜ਼ਿਆਦੇ ਬੰਦੇ, ਭਗਵੰਤ ਕਹਿੰਦਾ ਮੈਂ ਸੱਠ ਹਜ਼ਾਰ ਨੌਕਰੀ ਦਿੱਤੀ, ਮੈਂ ਦਾਅਵੇ ਨਾਲ ਕਹਿੰਦਾ, ਸ਼ਰਤ ਨਾਲ ਕਹਿਣਾ, ਜੇ ਸੱਠ ਹਜ਼ਾਰ ਕਹਿੰਦਾ ਵੀ ਚੱਲ ਤੇਰੇ ਮੁਤਾਬਕ ਮੈਂ ਮੰਨ ਲਿਆ ਭਗਵੰਤ ਸਿੰਘ ਸੱਠ ਹਜ਼ਾਰ ਨੌਕਰੀ ਦਿੱਤੀ, ਜੇ ਤੀਹ ਹਜ਼ਾਰ ਤੋਂ ਵੱਧ ਬੰਦਾ ਬਾਹਰਲਾ ਨਾ ਹੋਇਆ, ਮੈਨੂੰ ਨੀਵਾਂ ਥਾਂ ਬਹਾ ਦਿਓ। ਕਿਉਂ ਨਹੀਂ ਜਨਤਕ ਕਰਦੇ ਤੁਸੀਂ ਇਹ ਗੱਲਾਂ ਬਈ ਵੀ ਹਾਂ ਆਹ ਨੌਕਰੀਆਂ ਪੰਜਾਬੀਆਂ ਨੂੰ ਦਿੱਤੀਆਂ? ਮੈਂ ਤੁਹਾਡੇ ਸਾਹਮਣੇ ਅੰਕੜੇ ਰੱਖੇ ਆ ਵੀ ਅਠਵੰਜਾ ਜਈਆਂ ਦੇ ਵਿੱਚੋਂ ਪੈਂਤੀ ਬੰਦੇ ਜਨਰਲ ਪੋਸਟਾਂ ਦੇ ਵਿੱਚੋਂ, ਇਹਦਾ ਅਠਵੰਜਾ ਜਨਰਲ ਪੋਸਟਾਂ ਦੀ ਗੱਲ ਕਰਦਾ, ਬਾਕੀ ਤਾਂ ਬਹੁਤ ਜ਼ਿਆਦਾ ਹੋਣਗੇ, ਪੈਂਤੀ ਬੰਦੇ ਹਰਿਆਣੇ ਤੋਂ ਇਕੱਲੇ ਤੋਂ। ਆਹ ਤੁਹਾਨੂੰ ਇਧਰ ਹੜ੍ਹਾਂ ਨਾਲ ਮਾਰਤਾ। ਇਹ ਹੜ੍ਹ ਆਮ ਨਹੀਂ ਆ ਗਏ, ਕੁਦਰਤੀ ਆਫਤਾਂ ਨਹੀਂ ਹੈਗੀਆਂ। ਇਹ ਮੈਂ ਕੱਲ ਸਟੇਜ ਤੇ ਹੀ ਬੋਲਿਆ ਸੀਗਾ ਵੀ ਜਿਹੜੇ ਹੜ੍ਹ ਲਿਆਂਦੇ ਗਏ ਆ, ਇਹ ਸਾਜ਼ਿਸ਼ੀ ਹੜ੍ਹ ਨੇ। ਇਹ ਗੱਲ ਦਾ ਖੁਲਾਸਾ ਜਦੋਂ ਤੇਈ ਦੇ ਵਿੱਚ ਹੜ੍ਹ ਆਇਆ ਉਦੋਂ ਹੋ ਗਿਆ ਸੀ, ਪੌਂਗ ਡੈਮ 'ਚ ਜਦੋਂ ਪਾਣੀ ਛੱਡਿਆ ਸੀ ਉੱਨੀ ਅਠਾਰਾਂ ਉੱਨੀ ਅਗਸਤ ਨੂੰ ਪੰਜਾਬ ਡੁੱਬਿਆ ਸੀ, ਅਠਾਰਾਂ ਉੱਨੀ ਅਗਸਤ ਵੀਹ ਸੌ ਤੇਈ ਨੂੰ ਆ ਡੈਮ ਹੜ੍ਹਾਂ ਦੇ ਕਰਕੇ। ਉਦੋਂ ਵੀ ਇਹ ਸਾਜ਼ਿਸ਼ ਰਚੀ ਗਈ ਸੀ। ਸਾਡੀ ਲੁਧਿਆਣੇ ਵਾਲੀ ਟੀਮ ਨੇ ਇਹਦਾ ਖੁਲਾਸਾ ਕੀਤਾ ਸੀਗਾ। ਉਦੋਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਖਬਰਾਂ ਲੱਗੀਆਂ ਸੀ ਵੀ ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਇਹ ਬੰਦੇ ਦੀ ਅਣਗਹਿਲੀ ਉਹਨੇ ਲਿਖਿਆ ਸੀ, ਪਰ ਬੰਦੇ ਦੀ ਅਣਗਹਿਲੀ ਨਹੀਂ, ਸਾਜ਼ਿਸ਼ ਸੀ। ਸਾਡੀ ਉਹ ਟੀਮ ਨੇ ਅੰਕੜਾ ਤੱਥ ਇਕੱਠੇ ਕੀਤੇ, ਵੇਰਵੇ ਇਕੱਠੇ ਕੀਤੇ, ਰਿਕਾਰਡ ਇਕੱਠਾ ਕੀਤਾ, ਸਾਰਾ ਡਾਟਾ ਇਕੱਠਾ ਕੀਤਾ ਵੀ ਪਾਣੀ ਪਿੱਛੋਂ ਕਿੰਨਾ ਆ ਰਿਹਾ, ਪੱਧਰ ਪਾਣੀ ਦਾ ਡੈਮ 'ਚ ਕਿੰਨਾ, ਅੱਗੇ ਕਿੰਨਾ ਛੱਡਿਆ ਜਾ ਰਿਹਾ। ਇਹਨਾਂ ਨੇ ਉਹ ਸਾਰੇ ਅੰਕੜੇ ਖਬਰਾਂ ਲੱਗਣ ਤੋਂ ਬਾਅਦ, ਰੌਲਾ ਪੈਣ ਤੋਂ ਬਾਅਦ, ਜਿਹੜੀ ਬੀਬੀਐਮਬੀ ਦੀ ਵੈਬਸਾਈਟ ਹੈ ਉਦੋਂ ਅੰਕੜੇ ਹੀ ਉਡਾ ਤੇ।
ਉਹ ਤੋਂ ਜਿਹੜਾ ਰਿਕਾਰਡ ਸੀ, ਤੱਥ ਸੀ, ਡਾਟਾ ਸੀ, ਸਾਰਾ ਖਤਮ ਹੀ ਕਰਤਾ। ਕਿਉਂ? ਬਾਰਾਂ ਅਗਸਤ ਨੂੰ ਇਹਨਾਂ ਨੇ ਪਾਣੀ ਦੇ ਜਿਹੜੇ ਪੌਂਗ ਡੈਮ ਦੇ ਜਿਹੜੇ ਸੀਗੇ ਗੇਟ ਬੰਦ ਕਰਤੇ, ਜਿਹੜਾ ਅੱਗੇ ਪਾਣੀ ਜਾ ਰਿਹਾ ਸੀ, ਪਿੱਛੋਂ ਪਾਣੀ ਵੱਧ ਆ ਰਿਹਾ ਸੀ। ਯਕਦਮ ਪਾਣੀ ਇਕੱਠਾ ਕਰਕੇ ਅਠਾਰਾਂ ਉੱਨੀ ਅਗਸਤ ਨੂੰ ਯਕਦਮ ਛੱਡਿਆ ਪਾਣੀ ਤੇ ਸਾਰਾ ਨੁਕਸਾਨ ਕਰਤਾ ਪੰਜਾਬ ਦਾ। ਅੱਜ ਵੀ ਇਹੀ ਹੋ ਰਿਹਾ। ਜਦੋਂ ਪਿੱਛੇ ਪਤਾ ਲੱਗਦਾ ਮੀਂਹ ਪੈਣੇ ਸ਼ੁਰੂ ਹੋ ਗਏ, ਉਵੇਂ ਨਹੀਂ ਪਾਣੀ ਛੱਡਦੇ, ਹੌਲੀ ਹੌਲੀ ਪਾਣੀ ਛੱਡੀ ਜਾਣਗੇ ਨਾ। ਇਹ ਜਦੋਂ ਪਾਣੀ ਇਕੱਠਾ ਹੋ ਗਿਆ ਵੀ ਹਾਂ ਹੁਣ ਜਮਾ ਉੱਤੋਂ ਨਹੀਂ ਲੰਘ ਗਿਆ, ਉਦੋਂ ਇਕੱਠਾ ਪਾਣੀ ਛੱਡ ਕੇ ਪੰਜਾਬ ਨੂੰ ਮਾਰ ਦਿੰਦੇ ਆ। ਜਾਨੀ ਮਾਲੀ ਨੁਕਸਾਨ, ਪਸ਼ੂ ਮਰ ਗਏ, ਬੰਦੇ ਮਰ ਰਹੇ ਨੇ, ਫਸਲਾਂ ਮਰ ਗਈਆਂ, ਘਰ ਡੁੱਬ ਗਏ, ਤਬਾਹ ਹੋ ਗਿਆ ਪੰਜਾਬ। ਉਧਰੋਂ ਬੀਬੀਐਮਬੀ ਦੇ ਵਿੱਚੋਂ ਜਿਹੜੇ ਸਾਡੇ ਡੈਮਾਂ ਦੇ ਪ੍ਰਬੰਧ ਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਵਿੱਚੋਂ ਪੰਜਾਬ ਪਾਸੇ ਕਰਤਾ, ਪੰਜਾਬ ਦੀ ਹਿੱਸੇਦਾਰੀ ਖਤਮ ਕਰਤੀ, ਦਾਅਵੇਦਾਰੀ ਖਤਮ ਕਰਤੀ, ਮੈਂਬਰਸ਼ਿਪ ਖਤਮ ਕਰਤੀ, ਪੰਜਾਬ ਦੇ ਅਧਿਕਾਰੀ ਵਿੱਚੋਂ ਕੱਢ ਦਿੱਤੇ ਗਏ। ਭਗਵੰਤ ਰਲਿਆ ਨਾਲ ਸਾਜ਼ਿਸ਼ ਦੇ ਵਿੱਚ ਸੈਂਟਰ ਦੇ ਨਾਲ। ਇਹ ਸਾਜ਼ਿਸ਼ ਸੀਗੀ, ਇੱਕ ਬਹਾਨਾ ਬਣਾਇਆ ਸੈਂਟਰ ਨੇ, ਇਹ ਉਹਦਾ ਹਿੱਸਾ ਬਣਿਆ ਭਗਵੰਤ। ਇੱਥੋਂ ਜਾ ਕੇ ਇਹਨਾਂ ਨੇ ਪੰਜਾਬ ਪੁਲਿਸ ਲਾ ਕੇ ਤੇ ਆਪਦੇ ਲੈ ਕੇ ਮੰਤਰੀ ਸ਼ੰਤਰੀ ਜੇ ਤੇ ਉੱਥੇ ਬਾਗੇ ਜਾ ਕੇ ਅਧਿਕਾਰੀ ਬੰਦ ਕਰ ਲਿਆ ਜੀ, ਬੀਬੀਐਮਬੀ ਦਾ ਜਿੰਦਾ ਲਾ ਲਿਆ ਜੀ ਉਹਨੂੰ। ਉਹ ਬਹਾਨਾ ਮਿਲ ਗਿਆ ਸੈਂਟਰ ਨੂੰ, ਉਹਨਾਂ ਨੇ ਚੱਕ ਕੇ ਉਹ ਸਾਰਾ ਜਿਹੜਾ ਕੰਟਰੋਲ ਸੀਗਾ ਉਹ ਉਹਨਾਂ ਦੇ ਪਹਿਲੇ ਕੋਲੇ ਹੈ। ਉਹ ਜਿਹੜੀ ਰਾਖੀ ਕਰਦੀ ਸੀਗੀ ਪੰਜਾਬ ਪੁਲਿਸ, ਉਹ ਵੀ ਪਾਸੇ ਕਰਕੇ ਸੀਆਈਐਸਐਫ ਉੱਥੇ ਲਿਆ ਕੇ ਲਾਤੀ। ਹੁਣ ਭਗਵੰਤ ਸਿੰਘ ਜਾ ਫਿਰ ਲੜ ਜਾ ਕੇ ਕਰਜੀ ਨੂੰ ਬੰਦ ਕਰਦਾ, ਰੋਕ ਸੀਆਈਐਸਐਫ ਨੂੰ, ਮਾਰ ਪੰਜਾਬ ਦੇ ਲੋਕਾਂ ਨੂੰ ਹੋਕਾ, ਸਾਦਾ ਦੇ ਭਮੱਕੜਾਂ ਨੂੰ, ਜਿਹੜਾ ਭਮੱਕੜ ਹੈ ਲਿਜਾ ਤੇਰੇ ਜਾਣ ਮੰਤਰੀ ਉੱਥੇ ਅੱਜ ਦੇ ਤੇਰੇ ਫਿਰਦੇ ਸੀ ਹਰਜੋਤ ਬੈਂਸ ਵਰਗੇ ਵੀ ਅਸੀਂ ਐਂ ਕਰ ਦਿਆਂਗੇ, ਅਸੀਂ ਬੂੰਦ ਪਾਣੀ ਦੇਵਾਂਗੇ। ਕਿਹੜੇ ਬੂੰਦ ਦੀ ਤੂੰ ਗੱਲ ਕਰ ਰਿਹਾ?